ਉਹਨੇ ਆਖਿਆ ਵੀ ਕੋਤਵਾਲ ਦੀ ਡਿਊਟੀ ਲੱਗ ਗਈ ਮੇਰੇ ਤੇ। ਆਇਆ, ਆ ਕੇ ਭਾਈ ਘਰੇ ਭੇਸ ਬਦਲ ਲਿਆ, ਨਾਈਆਂ ਵਾਲਾ ਨਾਈ ਬਣ ਗਿਆ। ਇੱਕ ਤਾਂ ਉਸਤਰਾ ਲੈ ਲਿਆ, ਇੱਕ ਕੈਂਚੀ ਲੈ ਲਈ, ਇੱਕ ਸੀਸਾ ਲੈ ਲਿਆ। ਹੌਲੀ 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 ਕੋਤਵਾਲ ਦੇ ਘਰੇ ਜਾ ਰਿਹਾ। ਜੋ ਘਰੇ ਗਿਆ, ਕੋਤਵਾਲ ਨੂੰ ਕਹਿੰਦਾ, "ਮਹਾਰਾਜ, ਤੁਹਾਡੀ ਦਾੜ੍ਹੀ ਵੱਡੀ ਵੱਡੀ ਹੋਈ ਪਈ ਆ, ਦਾੜ੍ਹੀ ਕਟਾ ਲਓ।" ਉਹ ਕਹਿੰਦਾ, "ਨਹੀਂ।" ਕਹਿੰਦਾ, "ਜੀ ਨਹੀਂ ਕਟਾਓ, ਤੁਸੀਂ ਫੇਰ ਵੀ ਕਿੱਡੇ ਵੱਡੇ ਅਫਸਰ ਹੋ।" ਵੀ ਇੱਕ ਬਾਦਸ਼ਾਹ ਸੀਗਾ, ਉਹ ਇੱਕ ਦੂਜੇ ਸ਼ਹਿਰ 'ਚ ਵਿਆਹ ਕਰਾਉਣ ਵਗ ਗਿਆ। ਜਦੋਂ ਵਿਆਹ ਕਰਾਉਣ ਗਿਆ, ਜਿਹੜੀ ਕੁੜੀ ਨਾਲ ਉਹਦਾ ਸ਼ਾਦੀ ਹੋਣੀ ਤੀ, ਬਹੁਤ ਸੋਹਣੀ ਸੁਨੱਖੀ ਕੁੜੀ ਤੀ, ਬਾਦਸ਼ਾਹ ਦੀ ਧੀ ਤੀ। ਬਾਦਸ਼ਾਹ ਦੇ ਤਾਂ ਫਿਰ ਪਰਿਵਾਰ ਸੋਹਣੇ ਹੁੰਦੇ ਨੇ, ਕਿ ਉਹ ਰਾਣੀ ਸੋਹਣੀ ਹੁੰਦੀ ਹੈ ਤੇ ਬੱਚੇ ਨੇ ਮਾਂ ਤੇ ਹੀ ਜਾਣਾ ਹੈ। ਜੇ ਹੁਣ ਮਾਂ ਗਿੱਡੜ ਆ, ਕੋਈ ਨਹੀਂ, ਬੋਟੀ ਅੱਖ ਵਾਲਾ ਹੁੰਦਾ, ਉਹੋ ਜਿਹਾ ਬੱਚਾ ਹੋਊਗਾ। ਤੇ ਉਹਨੇ ਜਦੋਂ ਗਿਆ, ਉਹ ਜਿਹੜਾ ਰਾਜਾ ਸੀ, ਉਹ ਬੜੀ ਮੂੜ੍ਹ ਮੱਤ ਦਾ ਤੀ। ਜਦੋਂ ਫੇਰੇ ਹੋਣ ਲੱਗ ਗਏ, ਫੇਰਿਆਂ ਦੀਆਂ ਚਾਰ ਲਾਵਾਂ ਹੁੰਦੀਆਂ। ਹੁਣ ਚਾਰ ਹੀ ਲਾਵਾਂ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹੀਆਂ ਜਾਂਦੀਆਂ ਨੇ। ਉਹ ਜਾ ਕੇ ਕਹਿਣ ਲੱਗਿਆ, ਜਦੋਂ ਤਿੰਨ ਲਾਵਾਂ ਪੜ੍ਹੀਆਂ ਗਈਆਂ ਉਹ ਕੁੜੀ ਦੇ ਨਾਲ, ਉਹਦੀ ਰਾਜਕੁਮਾਰੀ ਦੇ ਨਾਲ, ਉਹ ਲਾਵਾਂ ਤੋਂ ਖੜ੍ਹਾ ਹੋ ਗਿਆ। ਕਹਿੰਦੇ, "ਕੀ ਗੱਲ?" ਕਹਿੰਦਾ, "ਮੈਂ ਚੌਥੀ ਲਾਂਵ ਤਾਂ ਲਊਂਗਾ, ਤਾਂ ਇਹਨੂੰ ਵਿਆਹੂੰਗਾ, ਇਹਦੇ ਪੇਟੋਂ ਕੋਈ ਬੱਚਾ ਜਨਮ ਕੇ ਮੇਰੇ ਚੋਰੀ ਕਰਕੇ ਦਿਖਾਵੇ।" ਉਹ ਰਾਜੇ ਨੂੰ ਬੜਾ ਹੰਕਾਰ ਮਾਣ ਸੀ ਵੀ ਮੇਰੇ ਰਾਜ 'ਚ ਕੋਈ ਚੋਰੀ ਨਹੀਂ ਕਰ ਸਕਦਾ। ਐਡਾ ਉਹਨੂੰ ਗੁਮਾਨ ਸੀਗਾ ਵੀ ਮੇਰੇ ਰਾਜ 'ਚ ਚੋਰੀ ਹੁੰਦੀ ਵੀ ਨਹੀਂ ਸੀ ਉਹਦੇ ਰਾਜ ਵਿੱਚ, ਕਿ ਉਹ ਬਹੁਤ ਸਖਤ ਰਾਜਾ ਸੀ। ਉਹ ਕੁੜੀ ਵਿਚਾਰੀ ਨਾ ਤਾਂ ਵਿਆਹੀ ਨਾ ਕੁਮਾਰਿਆਂ 'ਚ, ਕਿਉਂ ਲਾਂਵ ਇੱਕ ਰਹਿ ਗਈ, ਜਿੰਨਾ ਚਿਰ ਚਾਰੇ ਲਾਵਾਂ ਨਹੀਂ ਪੜ੍ਹੀਦੀਆਂ ਤੀ, ਓਨਾ ਚਿਰ ਸਹੀ ਵਿਆਹ ਨਹੀਂ ਤੀ ਹੁੰਦਾ। ਉਹ ਕੁੜੀ ਨੇ ਸੋਚਿਆ ਵੀ ਬੜਾ ਕੰਮ ਤਾਂ ਖਰਾਬ ਹੋ ਗਿਆ, ਰਾਜਾ ਤੇ ਉਹਦੀ ਮਾਂ ਉਦਾਸ ਹੋ ਗਏ, ਉਹ ਤਾਂ ਜੰਨ ਲੈ ਕੇ ਵਾਪਸ ਮੁੜ ਆਇਆ। ਜਦੋਂ ਮੁੜ ਆਇਆ, ਉਹਦੇ ਮਾਤਾ ਪਿਤਾ ਕਹਿਣ ਲੱਗੇ, "ਪੁੱਤਰ ਹੁਣ?" ਕਹਿੰਦੀ, "ਕੋਈ ਨਾ, ਇਹਦਾ ਇਲਾਜ ਮੈਂ ਕਰੂੰ, ਤੁਸੀਂ ਫਿਕਰ ਨਾ ਕਰੋ।" ਅੱਛਾ? ਕਿ ਹਾਂ, ਪਰ ਤੁਸੀਂ ਮੈਨੂੰ ਰੋਕਿਓ ਨਾ, ਮੈਨੂੰ ਇਜਾਜ਼ਤ ਦੇ ਦਿਓ, ਮੈਂ ਜੋ ਮਰਜ਼ੀ ਕਰਾਂ। ਕਹਿੰਦੇ, "ਕਰ ਲਾ, ਬਾਹਲੀ ਵੱਡੀ ਹਤਕ ਕਰ ਗਿਆ ਆਪਣੀ ਤਾਂ ਰਾਜਾ ਉਹ।" ਕਹਿੰਦੀ, "ਕੋਈ ਨਾ।" ਉਹ ਕੁੜੀ ਨੌਜਵਾਨ ਤੀ, ਉਹਨੇ ਦੁਕਾਨ ਤੋਂ ਜਾ ਕੇ ਪਿੱਤਲ ਦਾ ਦੋਹਣਾ ਲੈ ਲਿਆ। ਪਿੱਤਲ ਦਾ ਦੋਹਣਾ ਲੈ ਕੇ ਗੁਜਰੀ ਦਾ ਰੂਪ ਧਾਰ ਲਿਆ। ਹੁਣ ਸੋਹਣੀ ਸੁਨੱਖੀ ਤੀ, ਗੁੱਜਰਾਂ ਵਾਲੇ ਕੱਪੜੇ ਪਾ ਲਏ, ਗੁਜਰੀਆਂ ਵਾਲੇ, ਦੋਹਣਾ ਭਰ ਕੇ ਦੁੱਧ ਦਾ ਉਸੇ ਰਾਜ 'ਚ ਆ ਕੇ ਹੋਕਾ ਦੇ ਦਿਆ ਕਰੇ ਵੀ ਦੁੱਧ ਲੈ ਲਓ ਦੁੱਧ। ਅਗਲਾ ਦੇਖੇ, ਯਾਰ ਇੰਨੀ ਸੁਨੱਖੀ ਕੁੜੀ ਐ, ਕਿਸੇ ਅਮੀਰ ਘਰ ਦੀ ਐ, ਇਹੀ ਜਿਹੀ ਨੂੰ ਕੀ ਬਿਪਤਾ ਪੈ ਗਈ ਜਿਹੜੀ ਦੁੱਧ ਵੇਚਦੀ ਫਿਰਦੀ ਐ।
ਭਾਈ ਲੋਕ ਕੁਛ ਤਾਂ ਤਰਸ ਖਾ ਕੇ ਉਹਤੋਂ ਦੁੱਧ ਵੱਧ ਲੈ ਲਿਆ ਕਰਨ, ਕੁਛ ਸੋਹਣੀ ਸੁਨੱਖੀ ਦੇਖ ਕੇ ਵੀ ਉਹਦਾ ਦੁੱਧ ਤਾਂ ਬਹੁਤ ਵਿਕਣ ਲੱਗ ਗਿਆ। ਉਸ ਨੇ 5-4 ਦਿਨ ਸ਼ਹਿਰ ਦੇ ਵਿੱਚ ਦੁੱਧ ਵੇਚਿਆ। ਫਿਰ ਇੱਕ ਦਿਨ ਜਿੱਧਰ ਰਾਜੇ ਦਾ ਮਹਿਲ ਤੀ, ਉਧਰ ਦੀ ਲੰਘ ਗਈ। ਜੋ ਲੰਘੀ ਉਧਰ ਦੀ, ਹੁਣ ਕੋਲ ਵੜ ਗਈ, ਆਵਾਜ਼ ਜਦੋਂ ਉੱਚੀ ਨੇ ਹੋਕਾ ਦਿੱਤਾ, ਕਹਿੰਦੀ, "ਦੁੱਧ ਲੈ ਲਓ, ਦੁੱਧ।" ਭਈ ਰਾਜੇ ਨੇ ਮੋਰੀ ਖੋਲ੍ਹ ਕੇ ਦੇਖੀ ਵੀ ਹੈਂ, ਐਨੀ ਸੁੰਦਰ ਸੋਹਣੀ ਗੁਜਰੀ ਵੇਚਦੀ ਦੁੱਧ ਫਿਰਦੀ ਐ। ਉਹ ਕਹਿਣ ਲੱਗਿਆ ਉਹਦੇ ਨੌਕਰਾਂ ਨੂੰ, ਕਹਿੰਦਾ, "ਜਾਓ, ਗੁਜਰੀ ਨੂੰ ਬੁਲਾ ਕੇ ਲੈ ਕੇ ਆਓ।" ਉਹ ਕਹਿੰਦੇ, "ਗੁਜਰੀ, ਤੈਨੂੰ ਬਾਦਸ਼ਾਹ ਨੇ ਸੱਦਿਆ।" ਕਹਿੰਦੀ, "ਦੁੱਧ ਲੈਣਾ?" ਕਹਿੰਦੀ, "ਇਹ ਤਾਂ ਨਹੀਂ ਪਤਾ।" ਕਹਿੰਦੀ, "ਚਲੋ।" ਜਾਣਾ ਤਾਂ ਬਾਦਸ਼ਾਹ ਕੋਲ ਹੀ ਤੀ। ਤੇ ਜਦੋਂ ਵੇਚਿਆ ਕਰੇ, ਉਹ ਕੁੜੀ ਦਾ ਤਾਂ ਮਤਲਬ ਹੋਰ ਸੀ ਦੁੱਧ ਵੇਚਣ ਦਾ, ਕੋਈ ਗੁਜਰੀ ਤਾਂ ਹੈ ਨਹੀਂ ਤੀ। ਉਹਦਾ ਇੱਕ ਰਾਜੇ ਨੂੰ ਮਿਲਣ ਦਾ ਢੰਗ ਬਣਾਇਆ ਵਾ ਤੀ ਵੀ ਮੈਂ ਇਹਦਾ ਹੰਕਾਰ ਤੋੜਨਾ ਹੈ। ਉਹ ਕਹਿਣ ਲੱਗਿਆ, "ਤੂੰ ਐਨੀ ਸੁਨੱਖੀ, ਐਨੀ ਸ਼ਕਲ ਸੂਰਤ ਸੋਹਣੀ, ਤੂੰ ਗੁੱਜਰਾਂ ਦੀ ਧੀ ਐ, ਦਰ ਦਰ ਮੰਗਦੀ ਤੁਰੀ ਫਿਰ, ਦੁੱਧ ਵੇਚਦੀ ਫਿਰਦੀ ਐ, ਤੈਨੂੰ ਕਿੰਨੇ ਕੁ ਪੈਸੇ ਬਣ ਜਾਂਦੇ ਨੇ?" ਕਹਿੰਦੀ, "ਕਿਤੇ ਆਹੀ ਐ 5-10 ਰੁਪਈਏ ਬਣ ਗਏ, ਕਿਤੇ 15 ਰੁਪਈਏ ਬਣ ਗਏ, ਦੁੱਧ ਪਰ ਮੇਰਾ ਸਾਰਾ ਵਿਕ ਜਾਂਦਾ ਹੈ।" ਕਹਿਣ ਲੱਗਿਆ, "ਤੂੰ ਐਂ ਕਰ, ਮੇਰੇ ਮਹਿਲੀਂ ਆਇਆ ਕਰ, ਸਾਰਾ ਦੁੱਧ ਤੇਰਾ ਮੈਂ ਲੈ ਲਿਆ ਕਰੂੰਗਾ। ਤੇ ਤੂੰ ਐਨੀ ਸੋਹਣੀ ਸੁਨੱਖੀ ਐ, ਤੂੰ ਗਲੀਆਂ 'ਚ ਗੇੜੇ ਦਿੰਦੀ ਤੁਰੀ ਫਿਰਦੀ ਐ।" ਉਹ ਕੁੜੀ ਨੇ ਆਖਿਆ, ਪੱਕਾ ਕਰ ਲੈ ਇਹਨੂੰ। ਨਾਂਹ ਨੁੱਕਰ ਕਰ ਗਈ, ਕਹਿੰਦੀ, "ਬਾਦਸ਼ਾਹ, ਇਹ ਸਾਡਾ ਖਾਨਦਾਨੀ ਕੰਮ ਐ ਗੁੱਜਰਾਂ ਦਾ ਦੁੱਧ ਵੇਚਣਾ। ਮੈਂ ਮਹਿਲਾਂ 'ਚ ਰਹਿਣ ਵਾਲੀ ਕਿੱਥੇ ਆਂ? ਠੀਕ ਆ, ਸ਼ਕਲ ਸੂਰਤ ਮੈਨੂੰ ਪਰਮਾਤਮਾ ਨੇ ਦੇਤੀ, ਮੈਂ ਕੁੜੀ ਤਾਂ ਗੁੱਜਰਾਂ ਦੀ ਹੋਈ ਆਂ।" ਕਹਿੰਦਾ, "ਨਹੀਂ, ਤੂੰ ਮੇਰੀ ਗੱਲ ਮੰਨ, ਤੂੰ ਆਇਆ ਕਰ ਮਹਿਲਾਂ ਦੇ ਵਿੱਚ ਸਿੱਧੀ, ਤੇਰਾ ਦੁੱਧ ਮੈਂ ਸਾਰਾ ਲੈ ਲਿਆ ਕਰੂੰ, ਜਿੰਨੇ ਤੈਨੂੰ ਪੈਸਿਆਂ ਦੀ ਲੋੜ ਆ, ਪੈਸੇ ਲੈ ਜਾ ਕਰ।" ਜਾਣਾ ਤਾਂ ਹੁਣ ਮਹਿਲਾਂ 'ਚ ਹੀ ਸੀ ਤੇ ਜਾਣ ਲੱਗ ਗਈ, ਹੌਲੀ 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 ਜਾਣ ਲੱਗੀ। ਜਦੋਂ 20-25 ਦਿਨ, ਮਹੀਨਾ ਹੋ ਗਿਆ, ਰਾਜਾ ਮੋਹਿਤ ਹੋ ਗਿਆ ਵੀ ਯਾਰ ਇਹ ਤਾਂ ਗੁਜਰੀ ਕਿਹੜੀ, ਇਹਨੂੰ ਤਾਂ ਆਪਾਂ ਰਾਣੀ ਬਣਾਓ, ਰੱਖ ਲੈਂਦੇ ਹਾਂ। ਉਹ ਕਹਿਣ ਲੱਗਿਆ ਵੀ ਤੂੰ ਮੇਰੀ ਰਾਣੀ ਬਣ ਜਾ। ਕਹਿੰਦੀ, "ਮੈਂ ਗੁੱਜਰਾਂ ਦੀ ਕੁੜੀ, ਤੂੰ ਬਾਦਸ਼ਾਹ, ਮੈਂ ਲਾਗਣ ਦੁੱਧ ਵੇਚਣਿਆਂ ਦੀ ਤੇ ਮੈਸਾਂ ਰੱਖਣੀਆਂ, ਰੋਹੀਆਂ ਵਿੱਚ ਮਾਲ ਚਾਰਨਾ।" ਕਹਿੰਦੀ, "ਮੈਂ ਨਹੀਂ ਇਹ ਕੰਮ ਕਰਦੀ ਹੈਗੀ, ਸਾਡਾ ਇਹ ਕਿੱਤਾ ਹੈ, ਪੁਸ਼ਤੀ ਕਿੱਤਾ ਹੈ।" ਕਹਿੰਦਾ, "ਨਹੀਂ।" ਚੱਲ ਜੀ, ਮੋਹਿਤ ਹੋਇਆ। ਉਸ ਕੁੜੀ ਦੇ ਕੋਲ ਜਦੋਂ ਆਉਣੀ ਜਾਣੀ ਹੋਣ ਲੱਗ ਗਈ, ਦਿਨ ਰੋਜ਼ਾਨਾ ਹੀ ਜਾਣ ਲੱਗ ਗਈ, ਤੇ ਉਹ ਕੁੜੀ ਨੂੰ ਬੱਚੇ ਦੀ ਉਮੀਦਵਾਰੀ ਹੋ ਗਈ। ਜਦੋਂ ਉਹਨੂੰ ਪਤਾ ਲੱਗਿਆ ਵੀ ਹਾਂ, ਇਹਦਾ ਬੱਚਾ ਮੇਰੇ ਪੇਟ 'ਚ ਆ ਗਿਆ ਹੁਣ, ਕਹਿੰਦੀ, "ਲੈ ਵੀ ਮੈਂ ਰਾਜਾ ਹੁਣ ਏਦੂੰ ਮੁੜ ਕੇ ਨਹੀਂ ਤੇਰੇ ਆਉਂਦੀ।" ਕਹਿੰਦਾ, "ਕੀ ਗੱਲ?" ਕਹਿੰਦੀ, "ਨਾ, ਹੁਣ ਮੈਂ ਆਪਦੇ ਘਰੇ ਰਹੂੰਗੀ।" ਭਈ ਘਰੇ ਵਗ ਗਈ, ਘਰੇ ਗਈ, ਬੱਚਾ ਪੈਦਾ ਹੋ ਗਿਆ, ਮੁੰਡਾ ਪੈਦਾ ਹੋ ਗਿਆ। ਮੁੰਡਾ ਪੈਦਾ ਹੋ ਗਿਆ। ਹੁਣ ਚਾਹੇ ਗੁਜਰੀ ਬਣੀ ਤੀ, ਬਾਦਸ਼ਾਹ ਦਾ ਪੁੱਤ ਤੀ, ਕੰਮ ਤਾਂ ਫਿਰ ਬਾਦਸ਼ਾਹ ਵਾਲੇ ਈ ਕਰਨੇ ਨੇ। ਅੱਗੇ ਆਪਣੇ ਜੱਟਾਂ ਦੇ ਮੁੰਡੇ ਹੁੰਦੇ, ਚਿੱਬੜ 'ਚ ਡੱਕਾ ਲਾ ਕੇ ਹਲ ਬਣਾਉਂਦੇ ਹੁੰਦੇ, ਪਰ ਬਾਣੀਆਂ ਦਾ ਮੁੰਡਾ ਤੱਕੜੀ ਬਣਾਉਂਦਾ ਹੁੰਦਾ। ਕਿਉਂ ਜਿਹੋ ਜਿਹਾ ਕਿੱਤਾ ਉਹੀ ਖੇਡ ਕਰਦੇ ਨੇ ਜਵਾਕ। ਉਹ ਕਹਿੰਦਾ, ਮੈਂ ਵੀ ਲਾਲਾ ਹੋਇਆ, ਤੁਸੀਂ ਮੈਥੋਂ ਸੌਦਾ ਲੈ ਲਿਆ ਕਰੋ। ਅੱਕ ਦੇ ਤੋੜ ਕੇ ਪੱਤੇ ਉਸੇ ਦੀ ਤੱਕੜੀ ਬਣਾ ਲੈਣੀ। ਜੱਟਾਂ ਕੋਲ ਉਹੀ ਹਲ ਹੁੰਦਾ, ਪਾ ਕੇ ਚਿੱਬੜ ਤਾ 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 ਤਾ, ਹੈਰ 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 ਹੈਰ। ਕੋ ਕਿੱਤੇ ਦੀ ਖੇਡ ਕਰਦਾ ਬੱਚਾ ਆਪਦੇ ਦੀ, ਜਿਹੇ ਜਿਹੇ ਕਿੱਤੇ ਚੋਂ ਜਨਮ ਲਿਆ ਹੁੰਦਾ। ਉਹ ਤਾਂ ਫਿਰ ਤੀਰ ਮਕਾਨ ਬਣਾ ਲਈ ਜਦੋਂ ਗੱਭਰੂ ਹੋ ਗਿਆ, 16-17 ਸਾਲ ਦਾ। ਹੁਣ ਖਾਣ ਪੀਣ ਨੂੰ ਚੰਗਾ ਤੀ, ਕਰ ਗਿਆ ਕੱਦ ਪੂਰਾ, ਸੋਹਣਾ ਸੁਨੱਖਾ। ਉਹ ਤਾਂ ਤੀਰ ਨਾਲ ਭਾਈ ਸ਼ਿਕਾਰ ਖੇਡਿਆ ਕਰੇ। ਜੋ ਤੀਰ ਨਾਲ ਸ਼ਿਕਾਰ ਖੇਡਿਆ ਕਰੇ, ਇੱਕ ਦਿਨ ਕਿਤੇ ਤੋਂ ਝਿਉਰਾਂ ਦੀ ਬੁੜ੍ਹੀ ਪਾਣੀ ਦਾ ਤੌੜਾ ਭਰੀ ਆਉਂਦੀ ਤੀ, ਉਹਨੇ ਤਾਂ ਤੀਰ ਮਾਰਿਆ, ਭਾਈ ਤੌੜਾ ਫੁੱਟ ਗਿਆ। ਫੁੱਟ ਕੇ ਤੌੜਾ ਤਾਂ ਥੱਲੇ ਡਿੱਗ ਪਿਆ। ਝਿਉਰਾਂ ਦੀ ਬੁੜ੍ਹੀ ਹਰਖੀ, ਗਾਲਾਂ ਦੇਣ ਲੱਗ ਗਈ। ਕਹਿੰਦੀ, ਵੱਡਾ ਆ ਗਿਆ, ਕਹਿੰਦੀ, ਰਾਜਾ ਬਣਿਆ ਫਿਰਦਾ, ਪਿਓ ਦਾ ਪਤਾ ਕੌਣ ਹੈ? ਸਾਨੂੰ ਗਰੀਬਾਂ ਦੇ ਉੱਤੇ, ਕਹਿੰਦੀ, ਹੈਂਕੜਾਂ ਦਿਖਾਉਣਾ ਹੈ। ਮੈਂ ਆਖਿਆ ਵੀ ਹੈਂ? ਕਹਿੰਦੀ, ਪਿਓ ਦਾ ਪਤਾ ਕਰ ਪਹਿਲਾਂ, ਜੇ ਤੀਰ ਰਾਜਿਆਂ ਵਾਲੇ ਕੰਮ ਕਰਨੇ ਨੇ। ਹੁਣ ਪੁੱਤ ਤਾਂ ਰਾਜਿਆਂ ਦਾ ਤੀ, ਰਾਜਿਆਂ ਵਾਲੇ ਕੰਮ ਕਰਨੇ ਤੀ। ਉਹਨੂੰ ਗੁੱਸਾ ਬਹੁਤ ਆਇਆ। ਜਦੋਂ ਗੁੱਸਾ ਬਹੁਤ ਆਇਆ, ਉਹ ਜਾ ਕੇ ਕਹਿਣ ਲੱਗਿਆ ਆਪਦੀ ਮਾਂ ਨੂੰ, ਮਾਂ, ਇੱਕ ਗੱਲ ਦੱਸ। ਕ੍ਰੋਧ ਦੇ ਵਿੱਚ ਲਾਲ ਸੁਰਖ ਹੋਇਆ ਪਿਆ। ਉਹਦੀ ਮਾਂ ਨੇ ਵੀ ਸਮਝ ਲਿਆ ਵੀ ਅੱਜ ਤਾਂ ਕੋਈ ਸਿਆਪਾ ਛਿੜ ਗਿਆ। ਕਹਿੰਦੀ, ਪੁੱਤਰ ਦੱਸ। ਕਹਿੰਦਾ, ਐਂ ਦੱਸ, ਮੇਰਾ ਬਾਪ ਕੌਣ ਹੈ? ਉਹ ਕਹਿੰਦੀ, ਪੁੱਤਰ, ਇੰਨਾ ਕ੍ਰੋਧ ਨਹੀਂ ਕਰੀਦਾ ਹੁੰਦਾ, ਤੂੰ ਬਾਪ ਤੋਂ ਬਿਨਾਂ ਤਾਂ ਨਹੀਂ ਪੈਦਾ ਹੋਇਆ, ਬਾਪ ਤੇਰਾ ਹੈਗਾ। ਕਹਿੰਦਾ, ਨਾ, ਦੱਸ ਦੇ, ਨਹੀਂ ਤੀਰ ਮਾਰੂੰ। ਉਹ ਕਹਿੰਦੀ, ਫਲਾਨੇ ਰਾਜ ਦਾ ਰਾਜਾ ਹੈ ਪੁੱਤ। ਕਹਿੰਦਾ, ਅੱਛਾ। ਕਹਿੰਦੀ, ਮੇਰੀਆਂ ਦੋ ਲਾਵਾਂ ਪੜ੍ਹ ਕੇ ਤਿੰਨ ਪੜ੍ਹਾ ਕੇ ਛੱਡ ਗਿਆ, ਲਾਂ ਮੇਰੀ ਇੱਕ ਰਹਿੰਦੀ ਹੈ। ਕਹਿੰਦਾ, ਫਿਰ ਪਰਵਾਹ ਨਾ ਮੰਨ। ਕਹਿੰਦਾ, ਲਾਂ ਚੌਥੀ ਮੈਂ ਪੜ੍ਹਾਊਂ, ਫਿਰ ਹੁਣ ਮੈਂ ਦਿਖਾਊਂ ਹੱਥ ਉਹਨੂੰ। ਭਾਈ ਉਹ ਮੁੰਡਾ ਬਦਲ ਕੇ ਭੇਸ ਆਪਦਾ, ਤੇ ਰਾਜੇ ਨੂੰ ਵੀ ਪੂਰਾ ਹੰਕਾਰ ਮਾਣ, ਤੇ ਪਹਿਲਾਂ ਚੰਗੇ ਕੱਪੜੇ ਪਾ ਕੇ ਦਿਨੇ ਰਾਜ ਸਭਾ 'ਚ ਵਗ ਜਾਇਆ ਕਰੇ, ਜਦੋਂ ਉੱਥੇ ਰਾਇ ਬਣਿਆ ਕਰੇ, ਸੁਣਿਆ ਆਇਆ ਕਰੇ। ਉਹ ਰਾਜਾ ਕਹਿਣ ਲੱਗਿਆ ਵੀ ਚੋਰੀ ਨਾ ਹੋ ਜੇ। ਸਾਰੇ ਮੁਲਾਜ਼ਮਾਂ ਨੂੰ ਕਹਿੰਦੇ, ਨਹੀਂ ਜੀ, ਕੋਤਵਾਲ ਦੀ ਡਿਊਟੀ ਲਾ ਤੀ। ਕਹਿੰਦਾ ਵੀ ਤੇਰੇ ਸਪੁਰਦ ਪੁਲਿਸ ਹੈ, ਤੈਂ ਗੌਰ ਰੱਖਣੀ ਹੈ। ਕਹਿੰਦਾ ਜੀ ਚੰਗਾ। ਉਹਨੇ ਆਖਿਆ ਵੀ ਕੋਤਵਾਲ ਦੀ ਡਿਊਟੀ ਲੱਗ ਗਈ ਮੇਰੇ ਤੇ। ਆਇਆ, ਆ ਕੇ ਭਾਈ ਘਰੇ ਭੇਸ ਬਦਲ ਲਿਆ, ਨਾਈਆਂ ਵਾਲਾ ਨਾਈ ਬਣ ਗਿਆ। ਇੱਕ ਤਾਂ ਉਸਤਰਾ ਲੈ ਲਿਆ, ਇੱਕ ਕੈਂਚੀ ਲੈ ਲਈ, ਇੱਕ ਸੀਸਾ ਲੈ ਲਿਆ।
ਹੌਲੀ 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 ਕੋਤਵਾਲ ਦੇ ਘਰੇ ਜਾ ਰਿਹਾ। ਜੋ ਘਰੇ ਗਿਆ, ਕੋਤਵਾਲ ਨੂੰ ਕਹਿੰਦਾ, ਮਹਾਰਾਜ, ਤੁਹਾਡੀ ਦਾੜ੍ਹੀ ਵੱਡੀ ਵੱਡੀ ਹੋਈ ਪਈ ਆ, ਦਾੜ੍ਹੀ ਕਟਾ ਲਓ। ਉਹ ਕਹਿੰਦਾ, ਨਹੀਂ। ਕਹਿੰਦਾ, ਜੀ ਨਹੀਂ ਕਟਾਓ, ਤੁਸੀਂ ਫੇਰ ਵੀ ਕਿੱਡੇ ਵੱਡੇ ਅਫਸਰ ਹੋ, ਮੈਂ ਜਾਣਦਾ, ਮੈਂ ਨਾਈ ਆਂ, ਜਿਹੀ ਜਿਹੀ ਕਹੋਗੇ ਉਹੀ ਜਿਹੀ ਬਣਾ ਦੂੰ। ਉਹਦੇ ਘਰ ਵਾਲੀ ਕਹਿੰਦੀ ਫਿਰ, ਕਹਿੰਦੀ, ਕਿੱਥੇ ਆਪ ਜਾਏਂਗਾ, ਕਿੱਥੇ ਅੱਜ ਤੇਰੇ ਘਰੇ ਨਾਈ ਆਇਆ। ਕਹਿੰਦਾ, ਮੁੰਨ ਦੇ। ਇੱਕ ਭਾਈ ਪਾਸਾ ਦਾੜ੍ਹੀ ਮੁੰਨਤੀ, ਮੁੱਛ ਮੁੰਨਤੀ, ਦੂਜਾ ਛੱਡਤਾ, ਜਿਵੇਂ ਕਹਾਲ ਜਿਹੀ 'ਚ ਚੋਰ ਕੱਖ ਵੱਢ ਕੇ ਲੈ ਜਾਂਦਾ, ਅੱਧ ਵਿਚਾਲੇ ਛੱਡ ਦਿੰਦਾ। ਹਾਂ, ਵੀ ਇੱਕੋ ਛੇਤੀ ਛੇਤੀ ਲਾਪੜਤਾ ਕੰਮ। ਉਹ ਕਹਿੰਦਾ, ਸ਼ੀਸ਼ਾ ਦਿਖਾ ਜਾ ਤੁਸੀਂ। ਉਹ ਕਹਿੰਦਾ, ਤੇਰਾ ਵਿਆਹ ਜੇ ਬੜਾ, ਤੈਂ ਤਾਂ ਮੇਰੀ ਸ਼ਕਲ ਦੀ ਪੱਟੀ ਮੇਸ ਕਰਤੀ। ਕਹਿੰਦਾ, ਰਾਜਾ ਦਾ ਇਹਦਾ ਕੰਮ ਹੋਣਾ ਸੀ, ਕੋਤਵਾਲ ਸਾਹਿਬ, ਹੋ ਗਿਆ। ਕਹਿੰਦਾ, ਲੈ ਹੁਣ ਇਹਨੂੰ ਵੀ ਮੈਂ ਸਾਫ਼ ਹੀ ਕਰ ਦਿੰਦਾ। ਕਹਿੰਦਾ, ਕਰ ਦੇ ਬਈ। ਉਹ ਵੀ ਸਾਫ਼ ਕਰਕੇ ਕਹਿੰਦਾ, ਸ਼ੀਸ਼ਾ ਦਿਖਾ। ਟੇਢਾ ਸ਼ੀਸ਼ਾ ਦਿਖਾਤਾ, ਕੋਤਵਾਲ ਨੂੰ ਐਂ ਲੱਗੇ ਵੀ ਮੈਨੂੰ ਤਾਂ ਲਕਵਾ ਹੋ ਗਿਆ, ਮੂੰਹ ਵਿੰਗਾ ਹੋ ਗਿਆ। ਕੋਤਵਾਲ ਕਹਿੰਦਾ, ਮੈਂ ਤਾਂ ਪੱਟਿਆ ਗਿਆ। ਕਹਿੰਦਾ, ਕੀ ਗੱਲ ਹੋ ਗਈ ਮਹਾਰਾਜ? ਕਹਿੰਦਾ, ਮੈਨੂੰ ਤਾਂ ਲਕਵਾ ਹੋ ਗਿਆ। ਕਹਿੰਦਾ, ਜੀ ਇਹ ਤਾਂ ਮੈਂ ਦਵਾਈ ਵੀ ਦਿੰਨਾ, ਕੱਲਾ ਮੈਂ ਨਿਰਾ ਪੂਰਾ ਨਾਈ ਪਣਾ ਨਹੀਂ ਕਰਦਾ। ਕਹਿੰਦਾ, ਅੱਛਾ। ਕਹਿੰਦਾ, ਹਾਂ ਜੀ, ਮੈਂ ਦਵਾਈ ਦਿੰਦਾ, ਮੇਰੇ ਕੋਲ ਦਵਾਈ ਹੈ ਬਹੁਤ ਸਿਰੇ ਦੀ, ਕਿੱਡੇ ਹੀ ਲਕਵਾ ਹੋਇਆ, ਮੈਂ ਹਟਾ ਦਿੰਦਾ। ਕਹਿੰਦਾ, ਫਿਰ ਮੈਨੂੰ ਹਟਾ। ਕਹਿੰਦਾ, ਐਂ ਕਰ, ਇੱਥੇ ਨਹੀਂ ਹਟਦਾ। ਕਹਿੰਦਾ, ਹੋਰ? ਕਹਿੰਦਾ, ਨਦੀ ਤੇ ਚੱਲ, ਉੱਥੇ ਤੂੰ ਚੂੰਬੇ ਲਾਈਂ, ਜਦੋਂ ਤੂੰ ਚੂੰਬੇ ਲਾ ਕੇ ਬਾਹਰ ਆ ਗਿਆ, ਮੈਂ ਤੈਨੂੰ ਦਵਾਈ ਦੇ ਦੂੰ, ਤੇਰਾ ਮੂੰਹ ਸਿੱਧਾ ਹੋਊ, ਮੈਂ ਤੈਨੂੰ ਦਿਖਾ ਦੂੰ ਸ਼ੀਸ਼ਾ ਉਸੇ ਟਾਈਮ ਹੀ। ਤੂੰ ਤਜਰਬਾ ਤਾਂ ਦੇਖੀਂ ਮੇਰੀ ਦਵਾਈ ਦਾ। ਕੋਤਵਾਲ ਕਹਿੰਦਾ, ਤਾਂ ਬਾਹਲਾ ਹੀ ਲੋਟ ਆ। ਲੈ ਗਿਆ ਭਾਈ, ਕੋਤਵਾਲ ਨੇ ਸਾਰੇ ਕੱਪੜੇ ਲਾਹ ਤੇ, ਕੱਲਾ ਕੱਛਾ ਰਹਿ ਗਿਆ। ਲਾਹ ਕੇ ਕੱਪੜੇ ਭਾਈ ਜਦੋਂ ਕਹਿੰਦਾ, ਕੈ ਚੂੰਬੇ ਲਾਵਾਂ? ਕਹਿੰਦਾ, ਸੱਤ ਲਾਉਣੇ ਨੇ। ਉਹਦਾ ਚੂੰਬੇ ਲਾਉਣ ਲੱਗਾ, ਜਿਉਂ ਚੱਕੇ ਕੋਤਵਾਲ ਦੇ ਕੱਪੜੇ, ਬਹੁਤ ਬੀਟ ਭੱਜ ਗਿਆ। ਜਦੋਂ ਕੋਤਵਾਲ ਬਾਹਰ ਦੇਖਿਆ, ਕਹਿੰਦਾ, ਭੈਣ ਦੇ ਕੱਪੜੇ ਲੈ ਕੇ ਭੱਜ ਗਿਆ ਨਾਈ ਤਾਂ। ਬੜਾ ਸਿਆਪਾ ਛਿੜਿਆ। ਕਹਿੰਦਾ, ਹੁਣ ਕਿਵੇਂ ਜਾਵਾਂਗੇ? ਜੇ ਐਂ ਜਾਂਦੇ ਬਦਨਾਮੀ ਹੁੰਦੀ ਹੈ, ਬੇਇੱਜ਼ਤੀ ਹੈ, ਵੀ ਇਹ ਬਣ ਕੇ ਕੋਤਵਾਲ ਨੰਗਾ ਤੁਰਿਆ ਫਿਰਦਾ ਪਿੰਡ ਦੇ ਵਿੱਚ। ਕਹਿੰਦਾ, ਬੜਾ ਕਾਹਦਾ ਨਾਈ ਸੀ, ਤਾਂ ਚੋਰ ਹੈ, ਉਹੀ ਹੈ। ਭਾਈ ਉਹਨੇ ਕਿਹਾ ਵੀ ਹਨੇਰਾ ਹੋ ਲੈਣ ਦੇ, ਫੇਰ ਚੱਲਾਂਗੇ। ਜਦੋਂ ਹਨੇਰਾ ਹੋ ਗਿਆ ਭਾਈ, ਕੋਤਵਾਲ ਬੋਚ ਕੇ ਬਾਹਰ ਨਿਕਲਿਆ, ਕੰਧਾਂ ਦੀ ਪੜਸਾਵੇਂ ਪੜਸਾਵੇਂ ਤੁਰਿਆ ਵੀ ਜਿੱਥੇ ਦੀਵੇ ਦਾ ਚਾਨਣ ਹੋਇਆ ਕਰੇ, ਭੱਜ ਕੇ ਲੰਘ ਜਾ ਕਰੇ। ਉਹ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਹੁਣ ਇਹ ਘਰ ਨੂੰ ਜਾਊਗਾ। ਭਾਈ ਉਹ ਪਹਿਲਾਂ ਜਾ ਵੜਿਆ ਉਹਨਾਂ ਦੇ ਘਰੇ। ਪਹਿਲਾਂ ਗਿਆ ਜਦੋਂ ਉਹਨਾਂ ਦੇ ਘਰੇ, ਉਹ ਆਉਂਦਾ ਤੁਰਿਆ। ਉਹ ਕਹਿੰਦਾ, ਭਾਈ ਗੱਲ ਸੁਣ ਲਓ ਨਗਰ ਵਾਲਿਓ। ਆਪਣੇ ਵਰਗੇ ਕਹਿੰਦੇ, ਹਾਂ ਕੀ? ਕਹਿੰਦਾ, ਚੋਰ ਆ ਗਿਆ ਤੁਹਾਡੇ ਪਿੰਡ ਦੇ ਵਿੱਚ, ਕੱਪੜੇ ਨਹੀਂ ਹੈਗੇ, ਚੋਰੀ ਕਰੂ, ਆਪਦੇ ਘਰਾਂ ਦੀ ਆ ਕਾਮਯਾਬੀ ਕਰ ਲਓ। ਭਾਈ ਉਹਨਾਂ ਨੇ ਤਾਂ ਉਸੇ ਬੀਹੀ ਆਉਣਾ ਦੇ ਲੋਕਾਂ ਦਾ ਸਿੱਟ ਲਿਆ। ਅੱਛਾ। ਦੋ ਮੁੱਕੀ, ਕੋਈ ਡਾਂਗ ਮਾਰੇ, ਕੋਈ ਸੋਟਾ ਮਾਰੇ, ਕੋਈ ਕੁਛ ਮਾਰੇ। ਭਾਈ ਉਹ ਕਹੇ, ਮੈਂ ਕੋਤਵਾਲ ਆਂ, ਕਿਹੜਾ ਸੁਣਦਾ ਚੱਕੀ ਰੌਣੇ ਦੀ ਮੇਲੇ 'ਚ। ਵੱਢਿਆ ਪੂਰਾ ਧਰ ਕੇ ਲੋਕਾਂ ਨੇ, ਬੇਹੋਸ਼ ਕਰਤਾ ਕੁੱਟ ਕੁੱਟ।
ਆਪ ਤਰ ਗਿਆ ਉਹ, ਭੱਜ ਗਿਆ। ਭੱਜਿਆ, ਲਿਜਾ ਕੇ ਕੱਪੜੇ ਆਪਦੇ ਘਰੇ ਧਰ ਤੇ। ਉਹਦੀ ਮਾਂ ਕਹਿੰਦੀ, ਕਿਉਂ? ਕਹਿੰਦਾ, ਬੇਬੇ ਤੂੰ ਖੜ੍ਹ ਤਾਂ ਸਹੀ 10 ਦਿਨ, ਰਾਜਾ ਤਾਂ ਰਿੰਗਣ ਲਾ ਦੂੰ, ਪਰਵਾਹ ਨਾ ਮੰਨ। ਆਹ ਚੀਜ਼ ਆ, ਕਹਿੰਦਾ ਜਿਹੜੀ ਗੰਢੜੀ ਜਿਹੀ ਇਹਨੂੰ ਨਾ ਛੇੜੀਂ। ਕਹਿੰਦੀ, ਚੰਗਾ। ਭਾਈ ਜਦੋਂ ਇੱਕ ਸਿਆਣਾ ਜਿਹਾ ਬੰਦਾ ਕਹਿੰਦਾ, ਉਹਨੂੰ ਕੁੱਟੀ ਜਾਂਦੇ, ਦੇਖ ਤਾਂ ਲਓ ਕੌਣ ਹੈ, ਮਰ ਨਾ ਜਾਵੇ। ਜਦੋਂ ਦੇਖਿਆ, ਉਹ ਤਾਂ ਕਹਿੰਦੇ, ਭਾਵੇਂ ਕੋਤਵਾਲ ਆਪਣਾ ਓਏ। ਉਹ ਕੋਤਵਾਲ ਕਹਿੰਦਾ, ਮੇਰੇ ਤਾਂ ਸੁਣੀ ਨਹੀਂ ਕਿਸੇ ਨੇ, ਮੇਰੇ ਤਾਂ ਦੇ ਡਾਂਗ ਤੇ ਡਾਂਗ ਰੋੜਾ, ਕੋਈ ਡਾਂਗ ਮਾਰਦਾ, ਕੋਈ ਠੇਡਾ ਮਾਰਦਾ। ਭਾਈ ਜਾ ਕੇ ਕੋਤਵਾਲ ਦੇ ਘਰਦਿਆਂ ਨੂੰ ਲਿਆਏ, ਚੱਕ ਕੇ ਮੰਜੇ ਦੇ ਅੰਦਰ ਲੈ ਗਏ। ਭਾਈ ਧਰ ਲਿਆ ਕਰਨ ਚੁੱਲ੍ਹਾ 'ਚ ਰੋੜਾ, ਦੇ ਸੇਕ ਤੇ ਸੇਕ। ਉਹ ਕਹੇ, ਇੱਥੋਂ ਵੀ ਸੜਕ ਪੈਂਦੀ ਐ, ਇੱਥੇ ਵੀ ਰੜਕ ਪੈਂਦੀ ਐ। ਜੱਟਾਂ ਦੀ ਕੁੱਟ ਮਾੜੀ ਹੁੰਦੀ ਐ, ਕੋਈ ਠੇਡਾ ਮਾਰੇ, ਕੋਈ ਕੁਛ ਕਰੇ। ਵੱਢਿਆ ਚੰਗਾ ਧਰ ਕੇ ਲੋਕਾਂ ਨੇ ਤੇ ਸੇਕ ਦੇਈ ਗਏ ਘਰ ਦੇ। ਕਹਿੰਦਾ, ਐਂ ਕਰੋ, ਤੁਸੀਂ ਮੈਨੂੰ ਰਾਜੇ ਦੇ ਲੈ ਕੇ ਚੱਲੋ। ਰਾਜੇ ਨੇ ਨੌਕਰ ਭੇਜ ਤੇ, ਕਹਿੰਦੇ, ਕੋਤਵਾਲ ਤੋਂ ਪੁੱਛੋ ਵੀ ਚੋਰ ਤਾਂ ਨਹੀਂ ਆਇਆ। ਜਦੋਂ ਜਾਂਦੇ ਨੇ ਘਰ ਦੇ ਚਾਰ ਚਾਰ ਬੰਦੇ ਮੰਜਾ ਚੱਕੀ, ਬਈ ਜਦੋਂ ਗਾਹਾਂ ਲੈ ਗਿਆ, ਮੰਜਾ ਜਾ ਕੇ ਦਲਵਾਰ 'ਚ ਡਾਹ ਤਾ, ਕਹਿੰਦਾ ਇਹ, ਕਹਿੰਦੇ ਜੀ ਕੋਤਵਾਲ ਹੀ ਹੈ। ਕਹਿੰਦਾ, ਉਹ ਇਹਨੂੰ ਕੀ ਹੋ ਗਿਆ, ਤੁਸੀਂ ਮੰਜੇ ਤੇ ਲੱਦੀ ਫਿਰਦੇ ਹੋ? ਕਹਿੰਦਾ, ਮਾਰਤਾ ਚੋਰ ਨੇ, ਕੁੱਟਤਾ, ਮੈਂ ਤਾਂ ਚੋਰ ਨਹੀਂ ਵਢਵਾਤਾ। ਕਹਿੰਦਾ, ਚੋਰ ਤਾਂ ਆਪਣੇ ਆ ਗਿਆ, ਕਹਿੰਦਾ ਇੱਥੇ। ਕਹਿੰਦਾ, ਮੈਂ ਤੂੰ ਸਿਆਣਾ ਬਿਆਣਾ ਤੀ, ਐਂ ਕਿਵੇਂ ਵਢਵਾਤਾ? ਕਹਿੰਦਾ ਜੀ ਕੋਈ ਪੀਰੀ ਨਹੀਂ ਚੱਲੀ, ਚੋਰ ਆ ਗਿਆ, ਆ ਮੈਂ ਤਾਂ ਲੋਕਾਂ ਨੂੰ ਕੁਟਾ ਗਿਆ ਸਮਾਂ ਉਹ। ਮੇਰੇ ਤਾਂ ਕਿਸੇ ਨੇ ਕਹਿੰਦਾ ਸੁਣੀ ਨਹੀਂ, ਧੌੜੀ ਲਾਹ ਤੀ ਲੋਕਾਂ ਨੇ ਕੁੱਟ ਕੁੱਟ। ਉਹ ਕਹਿੰਦਾ, ਅੱਛਾ? ਕਹਿੰਦਾ, ਹਾਂ। ਉਹ ਕਹਿਣ ਲੱਗ ਗਿਆ, ਦੂਜੇ ਦਿਨ ਵਜ਼ੀਰ ਦੀ ਡਿਊਟੀ ਲਾ ਤੀ ਵੀ ਤੇਰੀ ਜਿੰਨੀ ਪੁਲਿਸ ਆ ਸਾਰੀ ਤੇਰੇ ਅੰਡਰ 'ਚ ਹੋਊ, ਤੈਂ ਗੌਰ ਰੱਖਣੀ ਹੈ। ਕਹਿੰਦਾ ਜੀ ਚੰਗਾ। ਹੁਣ ਉਹ ਦਲਵਾਰ 'ਚੋਂ ਰੋਜ਼ ਆਉਂਦਾ ਹੁੰਦਾ ਚੰਗੇ ਵਧੀਆ ਕੱਪੜੇ ਪਾ ਕੇ। ਉਹਨੇ ਦੇਖ ਲਿਆ ਵਜ਼ੀਰ ਦੀ ਡਿਊਟੀ ਲੱਗ ਗਈ ਮੇਰੇ ਤੇ, ਵੀ ਆਪਾਂ ਦੇਖ ਲਾ ਇਹਨੂੰ ਵੀ ਮਿਲਾਂਗੇ। ਭਾਈ ਨੌਜਵਾਨ ਕੁੜੀ ਬਣ ਕੇ, ਕੁੜੀਆਂ ਵਾਲੇ ਕੱਪੜੇ ਪਾ ਕੇ ਤੇ ਆ ਗਿਆ। ਆਇਆ ਤੇ ਇੱਕ ਮੁੰਡੇ ਦੇ ਕੱਪੜੇ ਹੋਰ ਪਵਾ ਲਏ ਕੁੜੀਆਂ ਵਾਲੀ, ਤੇ ਇੱਕ ਮੁੰਡਾ ਲੈ ਲਿਆ। ਜਦੋਂ ਲੈਤਾ, ਜਦੋਂ ਆਏ ਗਾਹਾਂ ਵਜ਼ੀਰ ਖੜ੍ਹਾ ਹੈ। ਕੀ ਹੈ ਖੜਕਾ ਜਿਹਾ ਹੈ?
ਕੁਛ ਨਹੀਂ ਬਾਪੂ, ਤਾਂ ਕਰ।
ਅੱਛਾ, ਆਉਂਦਾ ਤਾਂ ਨਹੀਂ ਵਿੱਚ?
ਨਾ, ਵਿੱਚ ਨਹੀਂ ਆਉਂਦਾ।
ਤੇ ਉਹ ਕਹਿਣ ਲੱਗਿਆ, ਵਜ਼ੀਰ ਦੇ ਜੋ ਕੋਲ ਦੀ ਲੰਘੇ, ਵਜ਼ੀਰ ਕਹਿੰਦਾ, ਠਹਿਰੋ, ਠਹਿਰੋ। ਕਹਿੰਦੇ, ਹਾਂ ਜੀ, ਕਿੱਧਰ ਜਾਂਦੇ ਹੋ? ਕਹਿੰਦਾ, ਕੁੜੀਓ ਐਸੇ ਵੇਲੇ ਤੁਸੀਂ? ਕਹਿੰਦੀ ਜੀ ਅਸੀਂ ਦੇਵੀ ਪਰਸਣ ਜਾਂਦੇ ਆਂਗੇ, ਮਾਤਾ ਦੇ ਮੰਦਰ 'ਚ ਜਾਂਦੇ ਆਂ। ਕਹਿੰਦਾ, ਇਹੇ ਜਿਹੇ ਵੇਲੇ? ਕਹਿੰਦੀ, ਫਿਰ ਦਿਨ ਤਾਂ ਸਾਨੂੰ ਟਾਈਮ ਨਹੀਂ ਲੱਗਦਾ। ਹੁਣ ਵਜ਼ੀਰ ਨੇ ਵੀ ਦੇਖਿਆ ਵੀ ਬੜੀ ਸੋਹਣੀ ਕੁੜੀ ਆ, ਉਹਦਾ ਸ਼ਿਕੰਜਾ ਧਰਿਆ ਤੀ ਵੀ ਚੋਰ ਨੂੰ ਫੜ ਕੇ ਸ਼ਿਕੰਜੇ ਚੜ੍ਹਾਵਾਂਗੇ, ਵੀ ਫਿਰ ਤੜਕੇ ਰਾਜੇ ਕੋਲੇ ਲੈ ਜਾਵਾਂਗੇ ਸ਼ਿਕੰਜਾ ਸਣੇ ਚੱਕ ਕੇ, ਵੀ ਆਹ ਫੜ ਲਿਆ ਜੀ, ਵੀ ਇਨਾਮ ਲਵਾਂਗੇ ਰਾਜੇ ਤੋਂ। ਜਦੋਂ ਭਾਈ ਉੱਥੇ ਉਹ ਖੜ੍ਹ ਗਈ, ਉਹ ਕਹਿੰਦੀ, ਵਜ਼ੀਰ ਸਾਹਿਬ, ਆਹ ਕੀ ਆ ਲੱਕੜ ਜਿਹੀ ਦਾ? ਕਹਿੰਦਾ, ਇਹ ਸ਼ਿਕੰਜਾ ਹੈ। ਕਹਿੰਦੀ, ਇਹਨੂੰ ਕੀ ਕਰੋਗੇ? ਕਹਿੰਦਾ, ਜੇ ਚੋਰ ਫੜਨਾ, ਚੋਰ ਨੂੰ ਇਹਦੇ ਵਿੱਚ ਲੱਤਾਂ ਦੇ ਕੇ ਨਾ ਚੋਰ ਦੀਆਂ ਕੱਸ ਕੇ ਜਿੰਦਾ ਲਾ ਦਿਆਂਗੇ, ਕਿਸੇ ਪਾਸੇ ਭੱਜ ਨਹੀਂ ਸਕੂਗਾ। ਤੇ ਉਹ ਹੁਣ ਮੁੰਡਾ ਕੁੜੀ ਬਣਾ ਦੀ, ਕਹਿੰਦੀ, ਮੈਂ ਦੇਖਾਂ ਆਪਣੀਆਂ ਲੱਤਾਂ ਵਿੱਚ ਦੇ ਕੇ। ਕਹਿੰਦਾ, ਹੈ ਕਮਲੀ, ਕੀ ਸੋਹਣੀ ਸੂਰਤ ਤੇਰੀ, ਤੂੰ ਜ਼ਰੂਰੀ ਵਿੱਚ। ਕਹਿੰਦੀ, ਫਿਰ ਮੈਨੂੰ ਦੱਸ ਤਾਂ ਦਿਓ ਵੀ ਇਹ ਤੇ ਤੁਸੀਂ ਕਿਵੇਂ ਲੱਤਾਂ ਫਸਾਉਂਦੇ ਹੋ ਉਹਦੀਆਂ ਚੋਰ ਦੀਆਂ। ਕਹਿੰਦਾ, ਹਾਂ, ਤੈਨੂੰ ਮੈਂ ਫਸਾ ਕੇ ਦਿਖਾ ਦੇਣਾ। ਭਾਈ ਉਹਨੇ ਤਾਂ ਦੋਨੇ ਲੱਤਾਂ ਦੇ ਲਈਆਂ ਵਿੱਚ। ਕਹਿੰਦੀ, ਹੁਣ? ਕਹਿੰਦਾ, ਆਹ ਫੇਰ ਦੇ ਇੱਧਰੋਂ। ਜਦੋਂ ਫੇਰਦਾ ਵੀ ਕਸਣ ਕੱਸਤਾ। ਕਹਿੰਦੀ, ਹੁਣ? ਕਹਿੰਦਾ, ਜਿੰਦਾ ਲਾ ਦੇ। ਕਹਿੰਦਾ, ਜੇ ਐਂ ਕਰਦੇ ਹੁੰਦੇ ਚੋਰ ਨਾਲ, ਜਿੰਦਾ ਲਾ ਕੇ ਮਾਰਦੀ ਚੁਟਕੀ ਦੂਜੇ, ਕਹਿੰਦੀ, ਉੱਡ ਚੱਲੋ ਹੁਣ। ਹਾਂ ਭਾਈ, ਉਹ ਤਾਂ ਮਾਰੇ ਚਾਂਗਾਂ, ਭਾਂ ਲੋਹੜਾ ਆ ਗਿਆ, ਕਿੱਥੇ ਨਿਕਲੇ ਕਿੱਥੇ, ਕੁੰਜੀ ਨਾਲ ਲੈ ਕੇ ਭੱਜ ਗਈ। ਭਾਈ ਉਹ ਜੋ ਤੜਕੇ ਪਹਿਰੇ ਵਾਲੇ ਆਏ ਗੇੜੇ ਨਾਲ, ਕਹਿੰਦੇ, ਯਾਰ, ਕਹਿੰਦੇ, ਵਜ਼ੀਰ ਤਾਂ ਆਹ ਪਿਆ ਆਪਣਾ ਸ਼ਿਕੰਜੇ ਚੜਾਇਆ ਓਏ। ਵਜ਼ੀਰ ਕਹਿੰਦਾ, ਉਹੀ ਚੋਰ ਤੀ ਭਰਾਵੋ, ਕੁੜੀ ਬਣਿਆ ਵਾ ਤੀ, ਮੈਨੂੰ ਤਾਂ ਗੱਲਾਂ ਬਾਤਾਂ 'ਚ ਹੀ ਫਸਾ ਗਿਆ। ਕਹਿੰਦੇ, ਬਸ ਫਿਰ ਤੂੰ ਤਾਂ ਸਾਡੇ ਉੱਤੇ ਤੇਰੀ ਡਿਊਟੀ ਲਾਈ ਤੀ। ਕਹਿੰਦਾ, ਕੋਈ ਚਤਰਾਈ ਨਹੀਂ ਚੱਲਦੀ। ਕਹਿੰਦਾ, ਕੁੜੀ ਬਣ ਕੇ ਆ ਗਿਆ, ਮੈਨੂੰ ਹੁਣ ਕੀ ਪਤਾ ਵੀ ਇਹ ਚੋਰ ਹੈ। ਬਈ ਰਾਜੇ ਕੋਲੇ ਤੜਕੇ ਨੂੰ ਬਾਗੀ ਰਿਪੋਰਟ ਵੀ ਮਹਾਰਾਜ, ਤੁਹਾਡੇ ਦਾ ਵਜ਼ੀਰ ਵੀ ਸ਼ਿਕੰਜੇ ਚੜ੍ਹਾਤਾ ਉਹਨੇ, ਤੇ ਕੁੰਜੀ ਦਿਓ, ਸ਼ਿਕੰਜਾ ਖੋਲ੍ਹਣਾ ਹੈ। ਰਾਜਾ ਕਹਿੰਦਾ, ਕੁੰਜੀ ਵੀ ਲੈ ਗਿਆ? ਕਹਿੰਦੇ, ਕੁੰਜੀ ਵੀ ਲੈ ਕੇ ਭੱਜ ਗਿਆ ਨਾਲ ਹੀ। ਕਹਿੰਦਾ, ਬੜਾ ਚੋਰ ਆ, ਕਮਾਲ ਹੋ ਗਈ। ਰਾਜੇ ਨੂੰ ਹੈਂਗੜ ਤੀ, ਮਾਣ ਸੀ ਮੇਰੇ ਤਾਂ ਚੋਰੀ ਨਹੀਂ ਕਰ ਸਕਦਾ। ਕਹਿੰਦਾ, ਮੈਂ ਤਾਂ ਚੋਰੀ ਪਿੱਛੇ ਤਾਂ, ਕਹਿੰਦਾ, ਤਿੰਨ ਲਾਮਾਂ ਪੜ੍ਹਾ ਕੇ ਛੱਡਿਆ ਆ। ਕਹਿੰਦਾ, ਚੋਰੀਆਂ ਮੇਰੇ, ਕਹਿੰਦਾ, ਮੇਰੇ ਰਾਜ 'ਚ ਹੀ ਹੋਣ ਲੱਗ ਗਈਆਂ। ਉਹ ਕਹਿਣ ਲੱਗੇ ਬਈ ਜਾ ਕੇ ਉਹਨਾਂ ਨੇ ਸ਼ਿਕੰਜਾ ਖੋਲ੍ਹਿਆ ਵਜ਼ੀਰ ਨੂੰ। ਰਾਜਾ ਕਹਿੰਦਾ, ਓਏ ਬੇਮੱਤਿਆ, ਤੈਨੂੰ ਪਤਾ ਨਾ ਲੱਗਿਆ? ਕਹਿੰਦਾ, ਰਾਜਾ, ਪਤਾ ਕੀ ਲੱਗੇ, ਜੇ ਤਾਂ ਮੁੰਡਾ ਹੋਵੇ ਪਤਾ ਲੱਗੇ, ਤਾਂ ਜਨਾਨੀ ਤੀ। ਕਹਿੰਦਾ, ਫਿਰ ਤੈਂ ਪੈਰ ਕਿਉਂ ਫਸਾ ਲਏ? ਕਹਿੰਦਾ, ਫਸਾਉਂਦੀ ਤਾਂ ਉਹੀ ਤੀ। ਕਹਿੰਦਾ, ਮੈਂ ਆਖਿਆ ਤੈਨੂੰ ਮੈਂ ਹੀ ਫਸਾ ਕੇ ਦਿਖਾ ਦਿੰਨਾ। ਕਹਿੰਦਾ, ਮਗਰੋਂ ਕੱਸ ਕੇ ਜਿੰਦਾ ਲਾ ਕੇ, ਕਹਿੰਦਾ, ਕੁੰਜੀ ਲੈ ਕੇ ਉੱਡ ਗਈ। ਉਹ ਕਹਿੰਦਾ, ਕਾਹਨੂੰ ਜਨਾਨੀ ਤੀ, ਚੋਰ ਹੀ ਤੀ। ਕਹਿੰਦਾ, ਬੜਾ ਔਖਾ ਹੋ ਗਿਆ ਕੰਮ। ਰਾਜਾ ਕਹਿੰਦਾ, ਅੱਜ ਯਾਰ ਮੈਂ ਡਿਊਟੀ ਲਾਊਂ। ਸਾਰੀ ਪੁਲਿਸ ਨੂੰ ਕਹਤਾ ਵੀ ਡਿਊਟੀ ਮੈਂ ਗਸ਼ਤ ਕਰੂੰ, ਮੈਂ ਡਿਊਟੀ ਲਾਊਂਗਾ। ਅੱਜ ਕਿਸੇ ਨੇ ਅਣਗਹਿਲੀ ਨਹੀਂ ਕਰਨੀ, ਕੋਈ ਜਨਾਨੀ ਆ, ਕੋਈ ਆ, ਉਹਦੀ ਪੂਰੀ ਗੌਰ ਕਰਨੀ ਹੈ। ਕਹਿੰਦੇ, ਜੀ ਚੰਗਾ। ਭਈ ਜਦੋਂ ਦਰਬਾਰ ਦੇ ਵਿੱਚ ਉਹਨੇ ਸੁਣ ਲਿਆ ਵੀ ਅੱਜ ਰਾਜੇ ਦੀ ਡਿਊਟੀ ਲੱਗ ਗਈ, ਭਈ ਪਾਟੇ ਪੁਰਾਣੇ ਜਿਹੇ ਪਾ ਕੇ ਕੱਪੜੇ, ਹੱਥ ਨੇ ਨ੍ਹੇਰੇ ਜਿਹੇ ਹੋਏ, ਸ਼ਹਿਰ 'ਚ ਤੁਰਿਆ ਜਾਂਦਾ ਐ। ਇੱਕ ਬਾਣੀਆ ਬੜਾ ਤਕੜਾ ਸਾਹੂਕਾਰ ਤੇ ਉਹ ਦਾਲ ਦਲਾ ਕੇ ਚੱਕੀ ਤੇ ਵੇਚਦਾ ਹੁੰਦਾ, ਉਦੋਂ ਚੱਕੀਆਂ ਹੱਥਾਂ ਵਾਲੀਆਂ ਹੁੰਦੀਆਂ। ਉਹਦੇ ਕੋਲੇ ਵਗ ਗਿਆ। ਉਹ ਕਹਿੰਦਾ, ਆ ਬਈ। ਕਹਿੰਦਾ, ਮੈਂ ਮੁੰਡਾ ਤਾਂ ਜੀ, ਕਹਿੰਦਾ, ਹੈਗਾ ਘਰਾਣੇ ਘਰ ਦਾ, ਪਰ ਕਰਾਂ ਕੀ, ਕਰਮਾਂ ਦੀ ਬਿਪਤਾ ਪੈ ਗਈ, ਮਜ਼ਦੂਰੀ ਕਰਨੀ ਪੈ ਗਈ। ਦਿਨੇ ਤਾਂ ਮੈਂ ਮਜ਼ਦੂਰੀ ਕਰਦਾ। ਕਹਿੰਦਾ, ਮੈਂ ਸੁਣਿਆ ਵੀ ਤੇਰੇ ਚੱਕੀਆਂ ਨੇ, ਮੈਂ ਤੇਰੀ ਦਾਲ ਦਲ ਦਿੰਦਾ, ਜਿੰਨੀ ਕੁ ਮੈਨੂੰ ਪੈਸੇ ਦੇਣੇ ਹੋਣਗੇ ਤੂੰ ਦੇ ਦੀਂ। ਉਹ ਕਹਿੰਦਾ, ਚੱਲ ਠੀਕ ਐ। ਤੂੰ ਉਹਨੇ ਗਰੀਬ ਜਿਹਾ ਕਰਕੇ ਕਹਿੰਦਾ, ਯਾਰ ਤੈਨੂੰ ਮੈਂ ਤਨਖਾਹ ਵਧੀਆ ਹੀ ਦੇਊਂ ਰਾਤ ਦੀ, ਦਲ ਦੇ। ਕਹਿੰਦਾ, ਲਿਆ ਮੈਨੂੰ ਦਾਲ ਦੇ ਦੇ। ਦਾਲ ਦਲਣ ਲੱਗ ਗਿਆ ਰਾਜੇ ਨੇ। ਭਈ ਜਦੋਂ ਅੱਧੀ ਕੁ ਰਾਤ ਹੋਈ, ਉਧਰ ਨੂੰ ਗਿਆ ਘੋੜਾ, ਚੱਕੀ ਚੱਲਦੀ ਦੇਖੀ, ਹੈਂ, ਹਨੇਰੇ 'ਚ ਚੱਕੀ ਚੱਲੀ ਜਾਂਦੀ ਐ। ਜਦੋਂ ਉਹਦੇ ਕੋਲੇ ਗਿਆ, ਉਹਨੂੰ ਕਹਿੰਦਾ, ਉਹ ਨੌਕਰ? ਕਹਿੰਦਾ, ਹਾਂ ਜੀ। ਕਹਿੰਦਾ, ਇੱਧਰ ਚੋਰ ਨਹੀਂ ਦੇਖਿਆ? ਕਹਿੰਦਾ, ਜੀ ਤੇਰੇ ਮੂਹਰੇ ਹੀ ਹੈ। ਉਹ ਰਾਜੇ ਨੇ ਤਾਂ ਡੱਕਰ ਤਾ ਘੋੜਾ ਵੀ ਉਧਰ ਨੂੰ। ਹੁਣ ਜੇ ਚੋਰ ਗਿਆ ਵੇ ਇੱਥੇ ਆਵੇ। ਰਾਜੇ ਨੇ ਉਹ ਭਾਲ ਭੂਲ ਕਰੀ, ਫੇਰ ਆ ਗਿਆ। ਕਹਿੰਦਾ, ਉਹ ਨੌਕਰ, ਉਧਰ ਤਾਂ ਗਿਆ ਨਹੀਂ? ਕਹਿੰਦਾ, ਜੀ ਤੇਥੋਂ ਮਗਰੋਂ ਇੱਧਰ ਨੂੰ ਵਗ ਗਿਆ। ਫੇਰ ਉਧਰ ਨੂੰ ਡੱਕਰ ਤਾ ਵੀ ਘੋੜਾ ਉਹਨੇ ਵੀ ਇੱਧਰ ਇਹ ਜਾਗਦਾ, ਇਹਨੂੰ ਪਤਾ ਹੋਊ। ਚਾਰੇ ਚਾਰੇ ਪਾਸੇ ਭਜਾਈ ਫਿਰਿਆ ਰਾਜੇ ਨੂੰ।
ਠੀਕ ਹੈ।
ਰਾਜਾ ਹੰਭ ਗਿਆ, ਕਹਿੰਦਾ, ਬੜਾ ਸਿਆਪਾ ਛਿੜਿਆ, ਚੋਰ ਬੜਾ ਹੁਸ਼ਿਆਰ ਹੈ, ਪਿੰਡ 'ਚ ਹੀ ਰੁਲ ਜਾਂਦਾ ਹੈ। ਫੇਰ ਆ ਗਿਆ, ਕਹਿੰਦਾ, ਓਏ ਮਜ਼ਦੂਰ, ਮਿਲਿਆ ਨਹੀਂ? ਕਹਿੰਦਾ, ਰਾਜਾ ਤੂੰ ਨਹੀਂ ਚੋਰ ਫੜ ਸਕਦਾ। ਕਹਿੰਦਾ, ਕਿਉਂ? ਕਹਿੰਦਾ, ਚੋਰ ਮੈਂ 5 ਮਿੰਟਾਂ 'ਚ ਫੜ ਕੇ ਤੇਰੇ ਸਾਹਮਣੇ ਲਿਆ ਦੂੰ, ਪਰ ਚੱਕੀ ਪੀਹਣ ਲੱਗ ਜਾ, ਕੱਪੜੇ ਪਾ ਲਾ ਤੂੰ ਮੇਰੇ ਵਾਲੇ। ਕਹਿੰਦਾ, ਅੱਛਾ? ਕਹਿੰਦਾ, ਹਾਂ। ਕਹਿੰਦਾ, ਮੈਨੂੰ ਦੇ ਤੂੰ ਆਪਦੇ ਵਾਲੇ ਕੱਪੜੇ। ਵੀ ਰਾਜੇ ਨੇ ਕਿਹਾ, ਲੱਤਾਂ ਰਹਿ ਗਈਆਂ, ਕਹਿੰਦਾ, ਘੋੜੇ ਤੇ ਡੱਕਰੀ ਫਿਰਦਿਆਂ ਦੀਆਂ। ਕਹਿੰਦਾ, ਇਹਨੂੰ ਹੋ ਸੁਰਾਖ। ਕਹਿੰਦਾ, ਬਾਹਲਾ ਨਹੀਂ, 5 ਮਿੰਟਾਂ 'ਚ ਤੇਰੇ ਕੋਲ ਲਿਆ ਦੂੰ ਫੜ ਕੇ ਮੈਂ। ਕਹਿੰਦਾ, ਚੰਗਾ ਬਈ। ਉਹ ਤਾਂ ਜਿਉਂ ਬੈਠਾ ਚੱਕੀ ਤੇ ਬਹਾਤਾ ਰਾਜਾ ਤਾਂ, ਕਹਿੰਦਾ, ਇੰਨੀ ਦਾਲ ਭਰ ਕੇ ਮੁੱਠੀ ਪਾ ਦਿਆ ਕਰੀਂ, ਚੱਕੀ ਨਾ ਖੜ੍ਹਾਈਂ, ਮਾਲਕ ਨੇ ਮੈਨੂੰ ਤਨਖਾਹ ਨਹੀਂ ਦੇਣੀ। ਕਹਿੰਦਾ, ਕੋਈ ਨਾ। ਬਈ ਪਾ ਕੇ ਕੱਪੜੇ ਕੁੱਪੜੇ ਸਮਾਰ ਕੇ ਅੜਾ ਕੇ ਰਾਜੇ ਨੂੰ ਚੱਕੀ ਤੇ, ਕਿਹੜਾ ਆਉਣਾ ਸੀ ਮੁੜ ਕੇ ਕਿਸੇ ਨੇ। ਤੇ ਘਰੇ ਵੱਜਿਆ। ਘਰੇ ਵੱਜਿਆ ਜਦੋਂ ਦਿਨ ਚੜ੍ਹ ਗਿਆ, ਜਿਹੜਾ ਦੇਖੇ ਘੁਸਰ ਘੁਸਰ, ਰਾਜੇ ਦੇ ਕੀ ਬਿਪਤਾ ਪਈ ਐ, ਕਿਉਂ ਚੱਕੀ ਚੋਹੀ ਜਾਂਦਾ ਐ? ਹੁਣ ਕਿਸੇ ਨੂੰ ਕੀ ਪਤਾ ਵੀ ਚੋਰ ਆ ਗਿਆ ਇਹਨੂੰ। ਹੈਂ? ਕੋਈ ਡਰਦੇ ਰਾਜੇ ਨੂੰ ਕੋਈ ਕਹੇ ਨਾ ਵੀ ਤੂੰ ਚੱਕੀ ਕਿਉਂ ਪੀਹਣਾ ਐ। ਹਰੇਕ ਕਹੇ ਯਾਰ, ਬੁੜੀਆਂ ਵੀ ਕਹਿਣ ਲੱਗ, ਦੇਖ ਲੈ ਰਾਜਾ ਤੀਵੀਂ ਵਾਲੇ ਕੰਮ ਕਰੀ ਜਾਂਦਾ ਐ, ਚੱਕੀ ਪੀਹੀ ਜਾਂਦਾ, ਤਾਂ ਬੁੜੀਆਂ ਪੀਂਹਦੀਆਂ ਹੁੰਦੀਆਂ ਨੇ। ਬਈ ਰਾਜੇ ਨੂੰ ਜਦੋਂ ਵਧੀਆ ਦਿਨ ਚੜ੍ਹ ਗਿਆ, ਕਿ ਉਦੋਂ ਚੱਕੀਆਂ ਹਨੇਰੀ ਚੱਲ ਪੈਂਦੀਆਂ ਕੁੱਕੜ ਬੋਲਦੇ ਨਾਲ ਹੀ। ਕਿਉਂ ਖਾਣਾ ਦਾਣਾ ਸਾਰਾ ਚੱਕੀ ਪੀਹ ਕੇ ਬਣਦਾ ਸੀ। ਭਈ ਰਾਜੇ ਨੇ ਦੇਖਿਆ ਕੁੱਕੜ ਬੋਲ ਪਏ, ਭੈਣ ਉਹ ਤਾਂ ਆਇਆ ਹੀ ਨਹੀਂ। ਰਾਜਾ ਛੱਡ ਕੇ ਚੱਕੀ ਜੋ ਤੁਰ ਪਿਆ। ਆ ਕੇ ਮਹਿਲਾਂ ਦੇ ਵਿੱਚ ਰਾਜੇ ਨੇ ਸ਼ਹਿਰ 'ਚ ਢੰਡੋਰਾ ਫਰਿਆ ਤਾ। ਮੁੰਡਾ ਪਾ ਕੇ ਕੱਪੜੇ ਵਧੀਆ ਉਹਦੀ ਕਚਹਿਰੀ 'ਚ ਵਗ ਗਿਆ। ਕਹਿੰਦਾ ਵੀ ਜਿਹੜਾ ਉਹ ਚੋਰ ਹੈ, ਮੇਰੇ ਪੇਸ਼ ਹੋ ਜੇ ਆ ਕੇ, ਅੱਧਾ ਰਾਜ ਦੇਊਂ।
ਜਿਹੜਾ ਮੇਰੇ ਵਿੱਚ ਮਾਨ ਹੰਕਾਰ ਸੀ, ਮੇਰੇ ਚੋਰੀ ਨਹੀਂ ਕੋਈ ਕਰ ਸਕਦਾ, ਮੇਰੇ ਤਾਂ ਚੋਰੀਆਂ, ਮੈਨੂੰ ਖੁਦ ਚੱਕੀ ਤੇ ਉਡਾ ਕੇ ਭੱਜ ਗਿਆ। ਕਹਿੰਦਾ ਵਜ਼ੀਰ ਮੇਰਾ ਉਡਾ ਲਿਆ। ਕਹਿੰਦਾ ਉਹਨੇ ਜਿਹੜਾ ਕਹਿੰਦਾ ਮੇਰਾ ਕੋਤਵਾਲ ਤੀ, ਕਹਿੰਦਾ ਉਹ ਕੱਪੜੇ ਚੱਕ ਲਏ, ਨਾ ਇਹ ਕੱਪੜੇ ਚੱਕਦਾ ਐ। ਤੇ ਉਹ ਭਾਈ ਜਦੋਂ ਕਹਿਣ ਲੱਗਿਆ, ਜਦੋਂ ਉਹ ਕਹਿਣ ਲੱਗਿਆ, ਹਜੇ ਹੋਰ ਦੇਖਣ ਦੇ ਇਹਨੂੰ। ਉਹ ਮੁੰਡੇ ਨੇ ਕਰਿਆ ਕਿ ਭਾਈ ਦੂਜੇ ਦਿਨ ਵੀ ਹੁਣ ਰਾਜਾ ਸਿੱਧਾ ਹੋਇਆ ਬੈਠਾ ਐ। ਭਾਈ ਉਹਨੇ ਇੱਕ ਦਿਨ ਰਾਤ ਨੂੰ ਵਾਹਵਾ ਹਨੇਰੇ ਜੇ ਹੋਏ ਵਗ ਗਿਆ, ਦਿਨ ਚੜ੍ਹੇ ਜੇ ਤੇ ਗਿਆ, ਕਹਿੰਦਾ, ਭਾਈ ਫਲਾਣੇ ਰਾਜਾ ਦਾ ਘਰ ਕਿਹੜਾ ਐ? ਉਹ ਕਹਿੰਦੇ ਜੀ, ਕਿਸੇ ਨੇ ਦੱਸਤਾ ਵੀ ਹੋਊ ਆ ਰਾਜੇ ਭਾਈ ਗਏ ਵੇ ਤੀ ਖੇਤ 'ਚ, ਨਾਈ ਆਪਦੇ ਕੰਮ ਧੰਦੇ ਕਰਨ, ਨਾ ਕੋਈ ਬੁੜ੍ਹਾ ਠੇਰਾ ਕੋਈ ਨਾ, ਕੱਲੀ ਬਹੂ ਤੀ ਘਰੇ, ਨਵੀਂ ਵਹੁਟੀ। ਉਹ ਕਹਿੰਦੀ ਜੀ ਸਾਡਾ ਘਰ ਐ। ਉਹ ਕਹਿੰਦਾ, ਭਾਈ ਫਲਾਣੇ ਦੇ ਮੁੰਡਾ ਐ, ਤੁਸੀਂ ਵਧਾਈ ਨਹੀਂ ਦੇਣ ਗਏ? ਵਧਾਈ ਲੈ ਕੇ ਆਓ, ਤਾਂ ਤੁਹਾਨੂੰ ਉਡੀਕੀ ਜਾਂਦੇ ਨੇ। ਕਹਿੰਦੀ, ਮੈਂ ਘਰ ਨਹੀਂ ਜਾਣਦੀ। ਕਹਿੰਦਾ, ਜੇ ਘਰ ਨਹੀਂ ਜਾਣਦੀ ਤੇ ਘਰ ਤਾਂ ਮੈਂ ਦੱਸ ਦੇਣਾ, ਸਾਡੇ ਘਰਾਂ ਕੋਲ ਹੀ ਘਰ ਐ, ਤੂੰ ਤਿਆਰ ਹੋ ਜਾ। ਉਹਨੇ ਤਾਂ ਵੀ ਕਿਹਾ ਵੀ ਮੈਂ ਵਧਾਈ ਲੈਣ ਜਾਂਦੀ ਆਂ, ਚੰਗੇ ਸੂਟ ਪਾ ਲਏ, ਚੰਗੇ ਗਹਿਣੇ ਗੂਹਣੇ ਜੇ ਪਾ ਲਏ। ਤੁਰ ਪਈ ਜਦੋਂ, ਕਹਿੰਦਾ, ਐਂ ਦੀ ਆ ਜਾ, ਬਾਹਰ ਬਾਹਰ ਦੀ ਚੱਲਾਂਗੇ ਇੱਧਰ, ਕਹਿੰਦਾ ਕੁੱਤੇ ਭੌਂਕੀ ਜਾਣਗੇ, ਤੇਰੇ ਘੱਗਰਾ ਪਾਇਆ ਵਾ। ਬਈ ਬਾਹਰ ਜੇ ਜਾ ਕੇ ਕਹਿੰਦਾ, ਐਂ ਗੱਲ ਆ, ਆਪਦਾ ਘੱਗਰਾ ਜਿਹਾ ਰੱਖ ਲਾ, ਸਾਰੇ ਗਹਿਣੇ ਲਾਹ ਕੇ ਫੜਾ ਉਰੇ। ਬਈ ਸਾਰੇ ਗਹਿਣੇ ਗੂਹਣੇ ਜੇ ਫੜ ਲਏ, ਬੰਨ੍ਹ ਕੇ ਮੁਸ਼ਕਾਂ ਰਾਹ ਤੇ ਵਹਾ ਗਿਆ। ਬਈ ਜਦੋਂ ਕੋਈ ਬੰਦੇ ਲੰਘੇ, ਉਹ ਭਾਈ ਸਹੁਰੀਏ ਤੂੰ ਇੱਥੇ ਕੀ ਕਰਦੀ ਆ? ਕਹਿੰਦੀ, ਚੋਰ ਤੀ, ਮੇਰੇ ਤਾਂ ਸਾਰਾ ਕੁਛ ਹੀ ਲੈ ਗਿਆ ਲੁੱਟ ਕੇ, ਮੈਨੂੰ ਤਾਂ ਨੂੜ ਕੇ ਵਹਾ ਗਿਆ ਇੱਥੇ। ਮੈਨੂੰ ਕਹਿੰਦਾ ਵਧਾਈ ਲਿਆ ਫਲਾਣਾ ਦੇ, ਕਹਿੰਦੇ ਲੈਣ ਨਾ ਦੇਣ ਨਾ, ਜਵਾਕ ਨਾ ਲੈਣਾ, ਤੂੰ ਊਈਂ ਤੁਰ ਪਈ ਨਾਲ। ਕਹਿੰਦੀ, ਜੀ ਮੈਨੂੰ ਕੀ ਪਤਾ ਤੀ। ਭਾਈ ਰਾਜੇ ਕੋਲੇ ਫੇਰ ਇਤਲਾਹ ਆ ਗਈ। ਕਹਿੰਦੇ ਜੀ ਅੱਜ ਨਾਈਆਂ ਦੀ ਬਹੂ ਦਾ ਸਮਾਨ ਸਾਰਾ ਹੀ ਲਾਹ ਕੇ ਲੈ ਗਿਆ। ਕਹਿੰਦਾ ਲੋਹੜਾ ਆ ਗਿਆ ਚੋਰ, ਕਮਾਲ ਐ, ਕਿਸੇ ਦੇ ਵੱਤ ਨਹੀਂ ਆਉਂਦਾ। ਵਜ਼ੀਰਾਂ ਦੀ ਰਾਏ ਲਈ ਫਿਰ ਆਪਦਿਆਂ ਦੀ ਸਾਰਿਆਂ ਦੀ, ਕਹਿੰਦਾ ਕਿਵੇਂ ਕਰੀਏ? ਇਹ ਤਾਂ ਕਹਿੰਦਾ ਮੇਰੀ ਤਾਂ ਹੈਂਗੜ ਭੰਨਤੀ ਉਹਨੇ। ਕਹਿੰਦੇ ਫਿਰ ਤੂੰ ਹੁਣ ਐਂ ਕਰ, ਇੱਥੇ ਖੁੱਲ੍ਹਾ ਦਰਬਾਰ ਲਾ, ਇਹਦੇ ਵਿੱਚ ਤੇਰੇ ਖੁੱਲ੍ਹੇ ਦਰਬਾਰ 'ਚ ਕੋਈ ਆ ਜੇ। ਕਹਿੰਦਾ ਠੀਕ ਆ। ਕਹਿੰਦਾ ਉੱਥੇ ਤੂੰ, ਕਹਿੰਦਾ ਐਂ ਕਰਦਾ ਬਈ, ਮੁੰਡਾ ਫੇਰ ਵਗ ਗਿਆ ਉੱਥੇ ਪਾ ਕੇ ਕੱਪੜੇ, ਤੇ ਜਦੋਂ ਗਿਆ ਤੇ ਜਿਹੜਾ ਗਹਿਣੇ ਤੀ ਉਹ ਆਪਦੇ ਲੱਕ ਨਾਲ ਬੰਨ੍ਹ ਲਏ, ਜਿਹੜੇ ਨਾਈ ਦੇ ਕੱਪੜੇ, ਕੋਤਵਾਲ ਦੇ ਕੱਪੜੇ ਤੀ, ਉਹ ਇੱਕ ਗਠੜੀ ਜਿਹੀ ਬਣਾ ਲਈ ਤੇ ਜਾ ਬੈਠਾ। ਰਾਜਾ ਕਹਿੰਦਾ ਵੀ ਜਿਹੜਾ ਚੋਰ ਐ, ਉਹ ਮੇਰੀ ਕਚਹਿਰੀ 'ਚ ਆਪ ਹੀ ਪੇਸ਼ ਹੋ ਜੇ, ਫੜਿਆ ਤਾਂ ਸਾਥੋਂ ਉਹਨੂੰ ਜਾਂਦਾ ਨਹੀਂ, ਮੈਂ ਅੱਧਾ ਰਾਜ ਦੇ ਦੂੰ। ਉਹ ਕਹਿੰਦਾ, ਰਾਜਾ ਚੋਰ ਤਾਂ ਫਿਰ ਮੈਂ ਆਂ। ਉਹ ਕਹਿੰਦਾ, ਤੂੰ ਤਾਂ ਨਹੀਂ ਚੋਰ ਹੈਗਾ ਨਾ, ਤੈਨੂੰ ਤਾਂ ਚੋਰ ਨੇ ਊਈਂ ਕਿਹਾ। ਕਹਿੰਦਾ, ਮੈਂ ਆਂ।
ਕਹਿੰਦਾ, ਸਬੂਤ ਲੈਣਾ ਹੈ? ਕਹਿੰਦਾ, ਲੈ ਲਾ। ਰਾਜੇ ਦੇ ਪੈਰਾਂ 'ਚ ਮਾਰੀ ਪਸਾਕ ਜਿਹੀ, ਕਹਿੰਦਾ, ਆਹੀ ਹੈ ਜੋ ਚੱਕੀ ਪੀਂਹਦਾ ਤੀ? ਉਹ ਤੇਰਾ ਬੇੜਾ ਬਹਿ ਜੇ, ਕਹਿੰਦਾ, ਤੂੰ ਤੀ ਭਾਈ? ਰਾਜਾ ਕਹਿੰਦਾ, ਹਾਂ। ਕਹਿੰਦਾ, ਆਹ ਤੁਹਾਡੇ ਕਤਵਾਲ ਦੇ ਕੱਪੜੇ ਨੇ, ਜਦੋਂ ਸਿੱਧਾ ਮੂੰਹ ਕਰਿਆ ਤੀ, ਮੂੰਹ ਤਾਂ ਸਿੱਧਾ ਹੀ ਆ। ਕਹਿੰਦਾ, ਹੁਣ ਦੇਖ ਲਾ। ਕਤਵਾਲ ਕਹਿੰਦਾ, ਉਹ ਐ ਤੂੰ? ਕਹਿੰਦਾ, ਹਾਂ। ਕਹਿੰਦਾ, ਜੀ ਸ਼ੀਸ਼ਾ ਹੀ ਇਹ ਹਿਸਾਬ ਨਾਲ ਦਿਖਾਇਆ, ਮੈਨੂੰ ਤਾਂ ਐਂ ਲੱਗੇ ਮੈਨੂੰ ਲਕਵਾ ਹੋ ਗਿਆ, ਪਤਾ ਨਹੀਂ ਕਿਹੜੇ ਹਿਸਾਬ ਨਾਲ। ਕਹਿੰਦਾ, ਚੋਰ ਕਾਹਦਾ ਹੈ ਭਾਈ? ਜਦੋਂ ਸਾਰੇ ਸਬੂਤ ਦੇ ਤੇ, ਕਹਿੰਦਾ, ਰਾਜਾ, ਤੂੰ ਮੇਰੀ ਮਾਂ ਨੂੰ ਤਿੰਨ ਲਾਵਾਂ ਪੜ੍ਹ ਕੇ ਛੱਡ ਕੇ ਆਇਆ, ਮੈਂ ਉਹਦਾ ਪੁੱਤ ਆਂ, ਮੈਂ ਤੇਰਾ ਪੁੱਤ ਆਂ। ਉਹ ਕਹਿੰਦਾ ਵੀ ਮੇਥੋਂ ਤਾਂ ਗਲਤੀ ਹੋ ਗਈ ਬਹੁਤ ਵੱਡੀ, ਤੂੰ ਮੈਨੂੰ ਪਹਿਲਾਂ ਹੀ ਦੱਸਦਾ। ਕਹਿੰਦਾ, ਪਹਿਲਾਂ ਨਹੀਂ ਤੀ ਤੂੰ ਲੋਟ ਆਉਂਦਾ ਤੀਗਾ। ਮੇਰੀ ਮਾਂ ਨਾ ਤਾਂ ਵਿਆਹੀ ਹੈ, ਨਾ ਕੁਮਾਰੀ ਹੈ। ਕਹਿੰਦਾ, ਚੱਲ ਐਂ ਕਰ, ਮੈਂ ਹੁਣ ਵਿਆਹ ਕੇ ਲੈ ਕੇ ਆਊਂ, ਮੈਂ ਲਾਵਾਂ ਪੜ੍ਹਾ ਕੇ ਆਊਂ। ਕਹਿੰਦਾ, ਰਾਜ ਅੱਧਾ ਉੱਧਾ ਨਹੀਂ ਲੈਂਦਾ, ਦਾ ਰਾਜ ਸਾਰਾ ਲਊਂ, ਡਾਂਗ ਨਾ ਲਊਂ, ਸੋਚ ਲੈ ਜੇ ਤੈਨੂੰ। ਰਾਜਾ ਕਹਿੰਦਾ, ਬਾਬਾ ਗੁਰੂ, ਸਾਰਾ ਹੀ ਲੈ ਲਈਂ, ਮੇਰਾ ਖਹਿੜਾ ਛੱਡ। ਭਾਈ ਜਿਹੜੇ ਨੌਕਰ ਨੱਪੇ ਦੇ ਕਹਿਣ, ਕਹਿੰਦੇ, ਮਹਾਰਾਜ ਜੀ ਨਿਬੇੜੋ ਇਹਦਾ, ਦੇਖੋ ਕਿਤੇ ਆਪਾਂ ਤੋਂ ਲੋਟ ਨਹੀਂ ਆਉਣਾ। ਤਪਾਏ ਪਏ ਤੀ ਸਾਰੇ ਜਿਹੜੇ ਪਹਿਰੇ ਤੇ ਤੀ, ਉਹਨਾਂ ਨੂੰ ਫਸਾ ਲਿਆ ਕਰੇ ਕਿਸੇ ਢੰਗ ਨਾਲ। ਉਹ ਭਾਈ ਰਾਜੇ ਨੇ ਉਹ ਰਾਣੀ ਕੋਲੇ ਬੱਘੀ ਲੈ ਕੇ ਆਪਦੇ ਵਜ਼ੀਰਾਂ ਵਜ਼ੂਰਾਂ ਨੂੰ ਨਾਲ ਲੈ ਕੇ ਜਾ ਰਿਹਾ। ਕਹਿੰਦਾ ਵੀ ਮੈਂ ਤੇਰੇ ਨਾਲ ਜਿਹੜੀ ਲਾਂਵ ਰਹਿੰਦੀ ਹੈ, ਮੈਂ ਪੜ੍ਹਾ ਲੈਨਾ। ਉਹ ਕਹਿੰਦੀ, ਕਿਉਂ, ਪਤਾ ਲੱਗ ਗਿਆ? ਕਹਿੰਦਾ, ਕਮਾਲ ਹੈ। ਕਹਿੰਦੀ, ਤੇਰਾ ਪੁੱਤ ਹੀ ਆ ਉਹ। ਕਹਿੰਦਾ, ਮੰਨ ਗਿਆ? ਕਹਿੰਦਾ, ਉੱਥੇ ਮੈਂ ਤਾਂ ਸਾਰਾ ਰਾਜ ਕਹਿ ਤਾ, ਪਰ ਅੱਧਾ ਕਿਹਾ ਤੀ। ਕਹਿੰਦੀ, ਅੱਧੇ ਦਾ ਕੀ ਮਤਲਬ, ਉਹਦਾ ਰਾਜ ਸਾਰਾ ਲਵਾਂਗੇ। ਕਹਿੰਦਾ, ਸਾਰਾ ਹੀ ਲੈ ਲਿਓ ਬਾਬਾ ਗੁਰੂ, ਮੇਰਾ ਖਹਿੜਾ ਛੁਡਾਓ ਤੋ, ਜੇ ਕਿਤੇ ਮਹੀਨਾ 20 ਦਿਨ ਹੋਰ ਰਹਿ ਗਿਆ, ਸਾਨੂੰ ਤਾਂ ਤਪਾ ਆਂਦਾ। ਮੇਰੇ ਤਾਂ ਕੁੱਲ ਮੁਲਾਜ਼ਮ ਉਹਨੇ ਫਸਾ ਲਏ, ਨਾਲੇ ਕਹਿੰਦਾ ਮੇਥੋਂ ਸੱਚਾ ਰਾਤ ਨੂੰ ਚੱਕੀ ਪਿਹਾਈ ਗਿਆ, ਕਹਿੰਦਾ ਬਾਣੀਆਂ ਦੀ। ਭਾਈ ਫੇਰ ਉਹ ਰਾਜੇ ਦਾ ਮੁੰਡਾ ਜਦੋਂ ਉੱਥੇ ਵਿਆਹ ਕੇ ਲੈ ਗਿਆ ਰਾਜਾ ਜਾ ਕੇ, ਉਹ ਰਾਣੀ ਕਹਿਣ ਲੱਗੀ, ਕਿਉਂ ਤੇਰੇ ਚਿੱਤ ਦੇ ਵਿੱਚ ਹੰਕਾਰ ਮਾਣ ਸੀ, ਬਾਦਸ਼ਾਹ ਤੂੰ ਬਹੁਤ ਹੰਕਾਰੀ ਤੀ, ਤੇਰਾ ਹੰਕਾਰ ਚੱਲਿਆ, ਤੇਰਾ ਮਾਣ ਚੱਲਿਆ ਕੋਈ? ਕਹਿੰਦਾ, ਨਾ, ਚੱਲਿਆ ਨਹੀਂ। ਕਹਿੰਦਾ, ਮੈਨੂੰ ਯਕੀਨ ਤੀ ਵੀ ਮੇਰੇ ਰਾਜ ਦੇ ਵਿੱਚ ਪਿਓ ਦਾਦੇ ਤੋਂ ਲਾ ਕੇ, ਕਹਿੰਦਾ, ਕੋਈ ਚੋਰੀ ਨਹੀਂ ਤੀ ਹੋਈ। ਕਹਿੰਦੀ, ਫਿਰ ਹੁਣ ਕਿੰਨੀਆਂ ਹੋ ਗਈਆਂ? ਕਹਿੰਦਾ, ਹੁਣ ਤਾਂ ਤੇਰੇ ਮੁੰਡੇ ਨੇ ਤਪਾ ਤੇ, ਚੋਰੀ ਵਾਲੀ ਕਿਹੜੀ ਗੱਲ ਹੈ? ਹਾਂਜੀ, ਇਹ ਇੰਨੀ ਕੁ ਕਹਾਣੀ ਹੈ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।